ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਥੇ ਸਵਾਗਤ ਕੀਤਾ ਜਾਏ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਸ਼ਮਾ ਰੋਸ਼ਨ ਕਰਕੇ ਪੰਜਾਬੀਆਂ ਦੀ ਸਿਹਤਯਾਬੀ ਲਈ, ਪੰਜਾਬੀਆਂ ਦੇ ਖੁਸ਼ਹਾਲੀ ਲਈ ਕਰਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਨੂੰ ਸ਼ੁਰੂ ਕਰਨ। ਇੱਕ ਬਹੁਤ ਵੱਡਾ ਉਪਰਾਲਾ, ਇਤਿਹਾਸਕ ਉਪਰਾਲਾ Punjab ਸਰਕਾਰ ਦਾ, ਜਿਸ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੀਐਮ ਦੀ ਯੋਗਸ਼ਾਲਾ ਦਾ ਹਿੱਸਾ ਬਣਦੇ ਹੋਏ ਅੱਜ ਇੱਕ ਸਿਹਤਮੰਦ ਤੇ ਖੁਸ਼ਹਾਲ Punjab ਬਣਾਉਣ ਵੱਲ ਨੂੰ ਅਗਰਸਰ ਹੋਣਗੇ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮੌਕੇ ਤੇ ਸੀਐਮ ਦੀ ਯੋਗਸ਼ਾਲਾ ਨੂੰ ਪੰਜ ਹੋਰ ਜ਼ਿਲ੍ਹਿਆਂ ਦੇ ਵਿੱਚ ਵਧਾਉਣ ਦੇ ਕੰਮ ਦਾ ਵੀ ਰਸਮੀ ਤੌਰ ਤੇ ਬਟਨ ਦਬਾ ਕੇ ਉਦਘਾਟਨ ਕਰਨ। ਪੰਜਾਬੀਆਂ ਨੂੰ ਸਿਹਤਯਾਬ ਤੇ ਨਰੋਆ ਬਣਾਉਣ ਦੇ ਲਈ ਇੱਕ ਅਹਿਮ ਪਹਿਲ ਕਦਮੀ। ਮੈਂ ਸਾਰੇ ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਉਹ ਕਿਰਪਾ ਕਰਕੇ ਆਪੋ ਆਪਣੇ ਸਥਾਨ ਤੇ ਬੈਠਣ ਦੀ ਕਿਰਪਾਲਤਾ ਕਰਨ। ਪੰਜਾਬੀਆਂ ਨੂੰ ਸਿਹਤਯਾਬ, ਖੁਸ਼ਹਾਲ ਤੇ Punjab ਨੂੰ ਅਗਾਂਹ ਵਧਾ ਸੂਬਾ ਬਣਾਉਣ ਦੇ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸੀਐਮ ਦੀ ਯੋਗਸ਼ਾਲਾ ਦਾ ਇਹ ਪ੍ਰਬੰਧ ਕੀਤਾ ਗਿਆ ਹੈ। ਮੈਂ ਹੁਣ ਸੱਦਾ ਦੇਣ ਜਾ ਰਿਹਾ ਹਾਂ ਉਸ ਅਜ਼ੀਮ ਸ਼ਖਸੀਅਤ ਨੂੰ, ਜਿਨ੍ਹਾਂ ਦੇ ਵਾਸਤੇ ਕਿਸੇ ਨੇ ਬਹੁਤ ਖੂਬ ਲਿਖਿਆ ਹੈ ਕਿ ਪੈਰਾਂ ਦੇ ਹੇਠ ਧਰਤੀ, ਪੈਰਾਂ ਦੇ ਹੇਠ ਧਰਤੀ, ਸਿਰ ਤੇ ਅਸਮਾਨ ਲੈ ਕੇ ਉੱਠਿਆ ਹਾਂ, ਨਾਲ ਆਪਣੇ ਮੈਂ ਸਾਰਾ ਜਹਾਨ ਲੈ ਕੇ। ਮੇਰੀ ਮੁਰਾਦ Punjab ਦੇ ਦੂਰਅੰਦੇਸ਼, Punjab ਦੇ ਹਰਮਨ ਪਿਆਰੇ ਤੇ Punjab ਦੇ ਕਰਮਯੋਗੀ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅੱਜ ਦੇ ਇਸ ਮੁਕੱਦਸ ਦਿਹਾੜੇ ਤੇ ਉਹ ਲੋਕਾਂ ਦੇ ਰੂਬਰੂ ਹੋਣ। ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਅੱਜ ਅਸੀਂ ਸੀਐਮ ਯੋਗਸ਼ਾਲਾ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਹਾਂ। ਮੈਨੂੰ ਦੱਸਿਆ ਗਿਆ ਹੈ ਕਿ ਲਗਭਗ 15,000 ਦੇ ਕਰੀਬ ਲੋਕ, ਬਜ਼ੁਰਗ, ਨੌਜਵਾਨ, ਵੀਰ, ਮਾਵਾਂ, ਭੈਣਾਂ ਇੱਥੇ ਪਹੁੰਚੇ ਨੇ।
ਕੋਈ ਗਿਣਤੀ ਮਾਇਨੇ ਨਹੀਂ ਰੱਖਦੀ, ਮਾਇਨੇ ਰੱਖਦੀ ਹੈ ਇੱਛਾ ਸ਼ਕਤੀ। ਕੀ ਕਰਨ ਆਏ ਆ ਇੱਥੇ? ਇੱਥੇ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ। ਇੱਥੇ ਆਪਾਂ ਧਿਆਨ, ਆਪਾਂ ਆਪਣਾ, ਬਹੁਤ ਸਾਰੇ ਬਿਜ਼ੀ ਹੋ, ਸਾਰੇ ਹੀ ਲੋਕ ਬਿਜ਼ੀ ਨੇ। ਜੇ ਬਿਜ਼ੀ ਨੇ ਤਾਂ ਫਿਰ ਕੰਮ ਦਾ ਪ੍ਰੈਸ਼ਰ ਵੀ ਬਹੁਤ ਹੈ, ਟੈਨਸ਼ਨ ਵੀ ਬਹੁਤ ਹੈ, ਡਿਪਰੈਸ਼ਨ ਵੀ ਬਹੁਤ ਹੈ। ਤਾਂ ਇੱਕੋ ਇੱਕ ਚੀਜ਼ ਹੈ ਜੋ ਭਾਰਤ ਦੀ ਪ੍ਰਾਚੀਨ ਕਾਲ ਤੋਂ ਚੱਲੀ ਆ ਰਹੀ ਹੈ, ਯੋਗਾ। ਯੋਗਾ ਨੂੰ ਜੇ ਤੁਸੀਂ ਇਹ ਨਾ ਮੰਨੋ ਕਿ ਐਦਾਂ ਇੱਕ ਮੈਟ ਤੇ ਬਹਿ ਕੇ ਯੋਗਾ ਹੋ ਜਾਂਦਾ। ਯੋਗਾ ਤਾਂ ਆਪਾਂ ਜ਼ਿੰਦਗੀ 'ਚ ਹਰ ਰੋਜ਼ ਹਰ ਦਿਨ ਕਰਦੇ ਹਾਂ। ਦੋ ਚਾਰ ਵੱਡੇ ਵੱਡੇ ਸਾਹ ਲੈ ਲਓ, ਯੋਗਾ। ਉਬਾਸੀ ਲੈਂਦੇ ਆ ਔਰ ਨਾਲ ਆ ਵੀ ਕਰਦੇ ਆ ਯੋਗਾ। ਮੋਬਾਈਲ ਡਿੱਗ ਪਿਆ, ਐ ਚੱਕਦੇ ਆ, ਯੋਗਾ। ਹਰ ਗੱਲ 'ਚ ਯੋਗਾ ਹੈ। ਉਹ ਅਲੱਗ ਗੱਲ ਹੈ ਕਿ ਅੱਜ ਆਪਾਂ ਇਕੱਠੇ ਇਸ ਕਰਕੇ ਹੋਏ ਆ ਕਿ ਯੋਗਾ ਨੂੰ ਦੱਸੋ ਕਿ ਕਿਵੇਂ ਹੋ ਸਕਦਾ। ਸੋ ਇੰਨਾ ਭਾਰੀ ਗਿਣਤੀ ਤੁਹਾਡਾ ਇੱਥੇ ਆਉਣਾ ਠੀਕ ਹੈ। ਜ਼ਿੰਦਗੀ 'ਚ ਰੁਝੇਵੇਂ ਨੇ, ਰੁਝੇਵੇਂ ਵੀ ਬਹੁਤ ਜ਼ਰੂਰੀ ਹੈ, ਪਰ ਸਿਆਣੇ ਕਹਿੰਦੇ ਆ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਰਹੂਗੀ, ਤੰਦਰੁਸਤੀ ਰਹੂਗੀ, ਪੋਜ਼ਿਟਿਵਿਟੀ ਰਹੂਗੀ ਮਾਈਂਡ 'ਚ, ਤਾਂ ਸਾਰਾ ਦਿਨ ਪੋਜ਼ਿਟਿਵ ਰਹੋਗੇ, ਦਫ਼ਤਰ ਜਾਓਗੇ, ਜਿੱਥੇ ਵੀ ਜਾਓਗੇ, ਕੁਛ ਨਾ ਕੁਛ ਨਵਾਂ ਕਰਕੇ ਆਓਗੇ। ਇੱਕ ਮੈਂ ਕਿਤੇ ਕਿਤਾਬ 'ਚ ਪੜ੍ਹਿਆ, ਉਹ ਕਹਿੰਦਾ ਤੁਹਾਡੇ ਲਈ ਹਰ ਦਿਲ ਜਿਹੜਾ ਤੁਹਾਡੇ ਲਈ ਧੜਕਦਾ ਹੈ, ਉਹਦੀ ਹਰ ਧੜਕਣ ਨਵੀਂ ਹੁੰਦੀ ਹੈ। ਔਰ ਨਾਲ ਉਹਨੇ ਇਹ ਵੀ ਲਿਖਿਆ, ਕਹਿੰਦਾ ਹਰ ਦਿਨ ਤੁਹਾਡੇ ਲਈ ਪਹਿਲਾ ਦਿਨ ਹੁੰਦਾ, ਭਾਵੇਂ 70 ਸਾਲ ਦੇ ਹੋ, 80 ਸਾਲ ਦੇ ਹੋ, ਭਾਵੇਂ 20 ਸਾਲ ਦੇ ਹੋ, ਕੱਲ ਦਾ ਦਿਨ ਤੁਹਾਡੇ ਲਈ ਪਹਿਲਾ ਦਿਨ ਹੋਊਗਾ, ਕਿਉਂਕਿ ਤੁਸੀਂ ਤਾਂ ਦੇਖਿਆ ਨਹੀਂ ਹਜੇ, ਉਹ ਦਿਨ ਤਾਂ ਦੇਖਿਆ ਨਹੀਂ ਤੁਸੀਂ ਹਜੇ। ਕੱਲ ਨੂੰ ਜਦੋਂ ਚੜੂਗਾ ਉਦੋਂ ਦੇਖਾਂਗੇ ਨਾ। ਸੋ ਕੱਲ ਦਾ ਦਿਨ ਤੁਹਾਡੇ ਲਈ ਪਹਿਲਾ ਹੋਊਗਾ, ਇਸ ਕਰਕੇ ਅੱਜ ਦੇ ਦਿਨ ਨੂੰ ਇੰਜੋਏ ਕਰ ਲਓ। ਕੱਲ ਨੂੰ ਫੇਰ ਪਹਿਲਾ ਦਿਨ, ਕੱਲ ਨੂੰ ਫੇਰ ਇੰਜੋਏ ਕਰ ਲਿਓ। ਹਰ ਸਾਹ ਨਾਲ ਇੰਜੋਏ ਕਰੋ ਲਾਈਫ। ਰੱਬ ਨੇ ਲਾਈਫ ਦਿੱਤੀ ਆਪਾਂ ਨੂੰ।
ਹਾਂ, ਕਈ ਬੰਦੇ ਇੰਨੀ ਭੱਜ ਦੌੜ 'ਚ ਪੈ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ, ਪੈਸੇ ਇਕੱਠੇ ਕਰੋ, ਠੱਗੀਆਂ ਮਾਰੋ, ਇੱਥੋਂ ਵੀ ਪੈਸੇ, ਇੱਧਰੋਂ ਵੀ ਪੈਸੇ, ਇਹਨੂੰ ਵੀ ਸੁੱਟ ਲਈਏ, ਇਹਨੂੰ ਵੀ ਸੁੱਟ ਲਈਏ। ਉਹਦੇ ਨਾਲ ਉਹ ਕਿਤੇ ਜਾਂਦਾ ਨਹੀਂ, ਉਹ ਉੱਥੇ ਹੀ ਖੜਾ ਰਹਿੰਦਾ ਬਸ ਬੰਦਾ। ਸੋ ਦਿਨ ਰਾਤ ਆਹੀ ਕੰਮ ਕਰਨਾ, ਠੱਗੀਆਂ, ਚੋਰੀਆਂ, ਕੀ ਫਾਇਦਾ ਹੋਇਆ ਉਹਦੇ ਨਾਲੋਂ? ਸੋਚੋ ਕਿ ਅੱਜ ਕਿਸੇ ਗਰੀਬ ਨੂੰ ਕੋਈ ਹੈਲਪ ਕਰਦੀ ਹੈ ਲੋੜਵੰਦ ਦੀ। ਇੱਕ ਸ਼ੇਰ ਹੈ, आज मस्जिद जाने का टाइम नहीं है, आज मस्जिद जाने का टाइम नहीं है, चलो कोई बात नहीं, किसी रोते हुए बच्चे को हंसा देते हैं। ਇੱਕੋ ਗੱਲ ਹੈ, ਇੱਕੋ ਗੱਲ ਹੈ, ਪਰਮਾਤਮਾ ਪਤਾ ਨਹੀਂ ਕਿੱਥੇ ਵਸਦਾ ਹੈ, ਪਰਮਾਤਮਾ ਪਤਾ ਨਹੀਂ ਕਿਹੜੇ ਭੇਸ 'ਚ ਤੁਰਿਆ ਫਿਰਦਾ ਹੈ। ਕਈ ਵਾਰੀ ਮੇਰੇ ਕੋਲੇ ਰੈਲੀਆਂ ਤੇ ਇਹੋ ਜਿਹੇ ਆ ਜਾਂਦੇ ਨੇ ਬੱਚੇ ਜਾਂ ਬੰਦੇ ਕਹਿ ਲਓ, ਜਿਹੜੇ ਮੈਂਟਲੀ ਤੌਰ ਤੇ ਠੀਕ ਨਹੀਂ ਹੁੰਦੇ, ਤੇ ਜਦੋਂ ਮੇਰੇ ਕੋਲੇ ਆਉਂਦੇ ਨੇ, ਉਹ ਮੇਰਾ ਨਾਂ ਲੈਂਦੇ ਨੇ, ਤਾਂ ਮੈਨੂੰ ਲੋਕ ਕਹਿੰਦੇ ਨੇ ਜੀ ਇਹ ਆਪਣੇ ਪਿੰਡ ਹੈ, ਆਪਣੇ ਪਿੰਡ ਦਾ ਭਗਵੰਤ ਮਾਨ ਹੀ ਕਹਿੰਦੇ ਆ ਇਹਨੂੰ, ਇਹਦੇ ਨਾਲ ਫੋਟੋ ਖਿਚਾ ਲਿਓ। ਤਾਂ ਮੈਂ ਉਹਦੇ ਨਾਲ ਫੋਟੋ ਜ਼ਰੂਰ ਖਿਚਾਉਣਾ, ਕਿਉਂਕਿ क्या पता किस भेस में नारायण मिल जाए। ਕੀ ਪਤਾ ਰੱਬ ਕਿਹੜੇ ਭੇਸ 'ਚ ਫਿਰਦਾ। ਸੋ ਤੁਹਾਡਾ ਇੱਥੇ ਆਉਣਾ ਮੇਰੇ ਲਈ ਬਹੁਤ ਇੱਕ ਊਰਜਾ ਤੇ ਇੱਕ ਸ਼ਕਤੀ ਦੇਣ ਵਾਲਾ ਕੰਮ ਹੈ। ਆ ਖੜਾ ਤੁਹਾਡੇ ਕੋਲੇ ਮੈਂ ਨਾਰਮਲ ਡਰੈਸ ਦੇ ਵਿੱਚ। ਐਦੋਂ ਪਹਿਲਾਂ ਵਾਲੇ ਕਦੇ ਇਦਾਂ ਦੇਖੇ? ਇਹੋ ਜਿਹੇ ਵੇਲੇ ਤੱਕ ਤਾਂ ਉੱਠੇ ਹੀ ਨਹੀਂ ਜਾਂਦਾ, ਸੌਂਦੇ ਹੀ ਰਾਤ ਨੂੰ 3 ਵਜੇ ਹੈ। ਦੁਪਹਿਰ ਦੇ 2 ਵਜੇ ਉੱਠਦੇ ਸੀ, ਨਾਲ ਹੀ ਕਹਿੰਦੇ ਸੀ ਚਲੋ Punjab ਦਾ ਕੰਮ ਹੋ ਗਿਆ, ਡਿਨਰ ਕਰੋ ਬਸ। ਸੋ ਮੈਂ ਚਾਹੁੰਦਾ ਮੇਰਾ Punjab ਸਿਹਤਮੰਦ ਹੋਵੇ। ਮੇਰਾ Punjab ਸਿਹਤਮੰਦ ਹੋਊਗਾ ਤਾਂ ਬਾਕੀਆਂ ਨੂੰ ਵੀ ਸਿਹਤਮੰਦ ਕਰੂਗਾ, ਪੋਜ਼ਿਟਿਵ ਐਨਰਜੀ ਦੇਊਗਾ। ਤੇ ਤੁਸੀਂ ਆਪਣੇ ਦਫ਼ਤਰਾਂ ਜਾ ਕੇ, ਆਪਣੇ ਫੈਕਟਰੀਆਂ 'ਚ ਜਾ ਕੇ, ਆਪਣੀਆਂ ਦੁਕਾਨਾਂ ਤੇ ਜਾ ਕੇ, ਆਪਣੇ ਘਰਾਂ 'ਚ ਜਾ ਕੇ ਹੋਰ ਪੋਜ਼ਿਟਿਵ ਐਨਰਜੀ ਜਿਹੜੀ ਹੈ ਉਹ ਲੋਕਾਂ ਨੂੰ ਦਿਓਗੇ। ਇਹੀ ਸਾਡਾ ਮਕਸਦ ਹੈ। ਅਰਵਿੰਦ ਕੇਜਰੀਵਾਲ ਸਾਹਿਬ ਨੇ ਦਿੱਲੀ ਸ਼ੁਰੂ ਕੀਤੀ ਸੀ ਯੋਗਾ ਕਲਾਸ। ਠੀਕ ਹੈ, ਉਹਨਾਂ ਨੇ ਉੱਥੇ ਰਾਜਪਾਲ ਹੈ, ਐਲਜੀ ਹੈ, ਉਹਨੇ ਬੰਦ ਕਰਾਤੀ। ਪਰ ਤੁਹਾਨੂੰ ਮੈਂ ਕਹਿਣਾ ਚਾਹੁੰਦਾ, 25 ਬੰਦੇ ਜੇ ਤੁਸੀਂ ਤਿਆਰ ਹੋ ਆਪਣੀ ਬਸਤੀ 'ਚ, ਆਪਣੇ ਮੁਹੱਲੇ 'ਚ, ਆਪਣੇ ਪਾਰਕ ਦੇ ਵਿੱਚ, 25 ਬੰਦੇ, ਇੱਕ ਫੋਨ ਕਰ ਦਿਓ ਸਾਨੂੰ, ਮਿਸ ਕਾਲ, ਨੰਬਰ ਹੈਗਾ ਤੁਹਾਡੇ ਕੋਲੇ, ਇੱਕ ਫੋਨ ਕਰ ਦਿਓ ਕਿ ਸਾਨੂੰ ਯੋਗਾ ਦਾ ਟੀਚਰ ਚਾਹੀਦਾ। 25 ਬੰਦੇ ਹੋ, ਯੋਗਾ ਦਾ ਟੀਚਰ ਬਿਲਕੁਲ ਮੁਫਤ ਆਊਗਾ ਜੀ ਤੁਹਾਡੇ ਕੋਲੇ, ਤੁਹਾਡੇ ਆਪਦੇ ਘਰੇ ਆਊਗਾ। ਸੋ ਮੈਂ ਤਾਂ ਜਿੱਧਰ ਵੀ ਦੇਖੀ ਜਾਂਦਾ, ਬੜੇ ਡਿਸਪਲਿਨ 'ਚ ਬੈਠੇ ਲੋਕ ਨੇ। ਕਪਾਲ ਭਾਤੀ, ਲੋਮ ਵਿਲੋਮ ਹੈਗੇ ਤਾਂ ਸਾਹ ਹੀ ਨੇ, ਲੈਣੇ ਉਲਟੇ ਸਿੱਧੇ ਤਰੀਕੇ ਨਾਲ ਨੇ, ਬਸ ਹੈਗੇ ਸਾਹ ਹੀ ਨੇ। ਆਦਮੀ ਆਦਮੀ ਆਦਮੀ, ਜੇ ਦਮ ਨਾ ਆਇਆ ਖਤਮ। ਆਦਮੀ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜਿਨ੍ਹਾਂ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਕਰੋੜਾਂ ਨੇ, ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਵਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚ ਕੇ ਦੇਖੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਨਹਿਰ ਦੇ ਵਿੱਚ ਕਿਸੇ ਨੇ ਛਾਲ ਮਾਰੀ, ਬੰਦਾ ਪਹਿਲਾਂ ਡੁੱਬਦਾ, ਜਦੋਂ ਸਾਹ ਮੁੱਕ ਜਾਂਦੇ ਨੇ ਉੱਪਰ ਆ ਜਾਂਦਾ। ਤਾਂ ਫਿਰ ਭਾਰ ਕਿਹਦਾ ਬਈ? ਸਾਹਾਂ ਦਾ ਭਾਰ ਸਭ ਤੋਂ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਸੋ ਇਹ ਸਾਹਾਂ ਨੂੰ ਜੇ ਕੰਟਰੋਲ 'ਚ ਕਰ ਲਈਏ, ਜੇ ਇਹਨਾਂ ਸਾਹਾਂ ਨੂੰ ਕੰਟਰੋਲ 'ਚ ਕਰ ਲਈਏ, ਇਹ ਤੋਂ ਵਧੀਆ ਲਾਈਫ ਨਹੀਂ ਕੋਈ ਫਿਰ ਹੋ ਸਕਦੀ। ਕੱਲੇ ਕੱਲੇ ਸਾਹ ਨੂੰ ਇੰਜੋਏ ਕਰੋ, ਰੱਬ ਨੇ ਇੱਕੋ ਹੀ ਜ਼ਿੰਦਗੀ ਦਿੱਤੀ ਹੈ। ਕੱਲੇ ਕੱਲੇ ਸਾਹ ਨੂੰ ਇੰਜੋਏ ਕਰੋ, ਕੱਲੇ ਕੱਲੇ ਪਲ ਨੂੰ ਇੰਜੋਏ ਕਰੋ। ਇਸ ਗੱਲ ਤੇ ਨਾ ਪਾਓ ਵੀ ਗਵਾਂਢੀਆਂ ਨੇ ਕਾਰ ਲੈ ਲਈ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟ ਪਾਉਂਗਾ ਮੈਂ, ਕਦੇ ਝਰੀਟ ਪਾਉਂਗਾ। ਝਰੀਟਾਂ ਪਾ ਕੇ ਕੀ ਕਰ ਲਓਗੇ ਉਹਦਾ? ਆਪ ਆਪਦੇ ਆਪ ਨੂੰ ਵੱਡਾ ਕਰੋ, ਦੂਜਿਆਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਮੈਂ ਸਟੇਟ ਦਾ ਹੈੱਡ ਹਾਂ, ਤੁਸੀਂ ਮੈਨੂੰ Punjab ਦੇ ਮੁਖੀ ਦੇ ਤੌਰ ਤੇ ਚੁਣਿਆ ਹੋਇਆ। ਮੇਰਾ ਫਰਜ਼ ਬਣਦਾ ਮੈਂ ਤੁਹਾਨੂੰ ਸਾਰਿਆਂ ਨੂੰ ਹੈੱਡ ਬਣਾਵਾਂ, ਮੈਂ ਤੁਹਾਨੂੰ ਸਾਰਿਆਂ ਨੂੰ ਮੁਖੀ ਬਣਾਵਾਂ। ਮੇਰਾ ਮਕਸਦ ਇਹ ਨਹੀਂ ਹੋਣਾ ਚਾਹੀਦਾ ਮੈਂ ਇਹਦੀਆਂ ਲੱਤਾਂ ਵੱਢਾਂ, ਇਹਦੀਆਂ ਲੱਤਾਂ ਖਿੱਚਾਂ, ਇਹ ਕੰਮ ਨਹੀਂ। ਆਪਣੇ ਆਪਣੇ ਫੀਲਡ ਦੇ ਵਿੱਚ ਸਾਰੇ ਮੁਖੀ ਬਣੋ। ਦੋਨੇ ਹੱਥ ਉੱਪਰ ਚੱਕ ਕੇ ਭਾਰਤ ਮਾਤਾ ਕੀ, ਥੋੜ੍ਹੇ ਜਿਹੇ ਹੱਥ ਹੋਰ ਉੱਪਰ ਚੱਕ ਕੇ ਨਾ, ਆਵਾਜ਼ ਥੋੜ੍ਹਾ ਜਿਹਾ ਜਾਵੇ ਕਿ Punjab ਐਸੇ ਪੀਏਪੀ ਗਰਾਊਂਡ ਚੋਂ ਆਜ਼ਾਦੀ ਦੀਆਂ ਲਹਿਰਾਂ ਵੇਲੇ ਆਵਾਜ਼ਾਂ ਉੱਠਦੀਆਂ ਰਹੀਆਂ ਨੇ, ਜਿਹਨੇ ਗੋਰਿਆਂ ਦੇ ਕੰਨ ਬੋਲੇ ਕਰਤੇ ਸੀ, ਤੇ ਅੱਜ ਫੇਰ ਉੱਠਣੀ ਚਾਹੀਦੀ ਹੈ। ਭਾਰਤ ਮਾਤਾ ਕੀ! ਇਨਕਲਾਬ! ਇਨਕਲਾਬ! ਵੰਦੇ! ਵੰਦੇ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਇੱਜ਼ਤ ਤੇ ਮਾਣ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ। ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਮੈਂ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੇ ਖੁਸ਼ ਨਸੀਬੀ ਹੈ ਕਿ ਇੱਕ ਕਰਮਯੋਗੀ ਮੁੱਖ ਮੰਤਰੀ ਸਾਡੇ Punjab ਨੂੰ ਮਿਲੇ ਨੇ, ਜੋ ਸਿਰਫ ਕਹਿੰਦੇ ਨਹੀਂ ਬਲਕਿ ਕਰਕੇ ਦਿਖਾਉਂਦੇ ਨੇ, ਤੇ ਅੱਜ ਦੇ ਇਸ ਸੀਐਮ ਦੀ ਯੋਗਸ਼ਾਲਾ ਦੇ ਫੰਕਸ਼ਨ ਦੇ ਵਿੱਚ ਵੀ ਉਹ ਖੁਦ ਯੋਗਾ ਕਰਨਗੇ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਤੇ ਮੰਤਰੀ ਸਾਹਿਬਾਨ ਨੂੰ, ਹੋਰ ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਉਹ ਯੋਗਾ ਵਾਸਤੇ ਆਪਣਾ ਨਿਰਧਾਰਤ ਸਥਾਨ ਗ੍ਰਹਿਣ ਕਰਨ, ਤਾਂ ਜੋ ਅਸੀਂ ਇਸ ਨੂੰ ਰਸਮੀ ਤੌਰ ਤੇ ਸ਼ੁਰੂ ਕਰ ਸਕੀਏ। ਨਾਲ ਦੇ ਨਾਲ ਮੈਂ ਬੇਨਤੀ ਕਰਦਾ ਯੋਗਾ ਇੰਸਟ੍ਰਕਟਰ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਯੋਗਾ ਦੇ ਟਿਪ ਦੇਣੇ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚਣ। ਮੈਂ ਪਹਿਲਾਂ ਕਹਿ ਰਿਹਾ ਸੀ, ਸਾਡੀ ਇਹ ਖੁਸ਼ਨਸੀਬੀ ਹੈ ਕਿ ਸਾਨੂੰ ਇੱਕ ਮੁੱਖ ਮੰਤਰੀ ਅਜਿਹੇ ਮਿਲੇ ਨੇ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ अपना ज़माना हम आप बनाते हैं अहले दिल, अपना ज़माना हम आप बनाते हैं अहले दिल, हम वह नहीं जिनको ज़माना बना गया। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਹੁਣ ਮੰਚ ਯੋਗਾ ਇੰਸਟ੍ਰਕਟਰ ਸਾਹਿਬਾਨ ਨੂੰ ਦਿੰਦਾ ਹੋਇਆ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਆ ਕੇ ਇਸ ਸੀਐਮ ਦੀ ਯੋਗਸ਼ਾਲਾ ਨੂੰ ਰਸਮੀ ਤੌਰ ਤੇ ਸ਼ੁਰੂ ਕਰਨ। ਜੈ ਹਿੰਦ।